ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਓ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਕਹਿੰਦੇ ਦਿੱਲੀਏ, ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਮੈਂ ਥੋੜ੍ਹਾ ਜਿਹਾ ਨਾ ਇਹ ਗਾਣੇ ਦਾ ਪਿਛੋਕੜ ਜਾਣਨਾ ਚਾਹੂੰਗਾ, ਜਿਹੜਾ ਹੁਣੇ ਆਪਾਂ ਗਾ ਕੇ ਹਟੇ ਹਾਂ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ।
ਜੀ।
ਇਹਦਾ ਪਿਛੋਕੜ ਕਿਵੇਂ ਕਿਵੇਂ ਇਹ ਗਾਣਾ ਤੁਹਾਡੇ ਤੱਕ ਪਹੁੰਚਿਆ? ਕੀ ਮਨ ਵਿੱਚ ਆਇਆ ਵੀ ਨਹੀਂ ਯਾਰ, ਹੁਣ ਜਿੱਤ ਹੋ ਗਈ ਆ ਤੇ ਹੁਣ ਇਹ ਸ਼ਬਦ ਆ ਜਿਹੜੇ ਇਹ ਸਾਹਮਣੇ ਆਣੇ ਚਾਹੀਦੇ ਆ?
ਇਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਸੀ, ਆਪਣਾ ਇੱਕ ਸਾਲ ਉੱਥੇ ਲੰਗਰ ਚੱਲਦਾ ਰਿਹਾ।
ਜੀ।
ਮੈਂ ਜਦੋਂ ਵੀ ਜਾਂਦਾ ਸੀ ਲੰਗਰ 'ਚ ਸੇਵਾ ਕਰਨ, ਮੇਰੇ ਦਿਲ 'ਚ ਇੱਕ ਗੱਲ ਆਉਂਦੀ ਸੀ ਬਾਰ-ਬਾਰ ਕਿ ਮੈਂ ਮੇਨ ਸਟੇਜ 'ਤੇ ਨਹੀਂ ਜਾਣਾ। ਜਿੱਦਾਂ ਅਰਦਾਸ ਨਹੀਂ ਨਿਕਲਦੀ, ਇੱਕ ਤਾਂ ਹੁੰਦਾ ਬੰਦਾ ਸਪੈਸ਼ਲ ਅਰਦਾਸ ਕਰਦਾ, ਅੰਦਰੋਂ ਅਰਦਾਸ ਨਿਕਲਦੀ ਸੀ ਵੀ ਸੱਚੇ ਪਾਤਸ਼ਾਹ, ਜੇ ਆਪਾਂ ਜਿੱਤ ਗਏ ਨਾ, ਮੈਂ ਮੇਨ ਸਟੇਜ 'ਤੇ ਉਸ ਦਿਨ ਜਾਊਂਗਾ।
ਜੀ।
ਮੈਂ ਕਦੇ ਨਹੀਂ ਬੋਲਿਆ, ਮੈਂ ਜਾਂਦਾ ਸੀ, ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਜਦੋਂ ਸਾਡੇ ਬਿੱਲ ਵਾਪਸ ਹੋਏ ਆ, ਮੈਂ ਗਿਆ ਵੀ ਮੈਂ ਕਿਹਾ ਚਲੋ ਹਾਜ਼ਰੀ ਲਾ ਕੇ ਆਈਏ ਹੁਣ ਜਾ ਕੇ। ਮੈਂ ਉੱਥੇ ਪਹੁੰਚਿਆ, ਮੈਨੂੰ ਡਾਕਟਰ ਸਵੈਮਾਨ ਸਿੰਘ ਜੀ ਦੀ ਕਾਲ ਆਉਂਦੀ ਆ, ਪਤਾ ਨਹੀਂ ਕਿੱਥੋਂ ਉਹਨਾਂ ਨੇ ਨੰਬਰ ਲਿਆ। ਕਹਿੰਦਾ, ਰੇਸ਼ਮ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦਾ, ਤੂੰ ਨਾ ਟਿੱਕਰੀ ਬਾਰਡਰ 'ਤੇ ਆਉਣਾ ਹੈ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਮੈਂ ਕੁੰਡਲੀ ਬਾਰਡਰ 'ਤੇ ਪਹੁੰਚਿਆ, ਆਪਣਾ ਉੱਥੇ ਲੰਗਰ ਦੀ ਸੇਵਾ ਕੀਤੀ, ਸਾਰੇ ਖੁਸ਼ ਸੀਗੇ, ਵਧੀਆ ਰਾਤ ਨੂੰ ਭੰਗੜਾ ਭੁੰਗੜਾ ਪਾ ਰਹੇ ਸੀਗੇ ਸਾਰੇ ਉੱਥੇ। ਅਤੇ ਨੈਕਸਟ ਡੇ ਜਦੋਂ ਫੇਰ ਉੱਠਿਆ ਮੈਂ, ਮੈਂ ਕਿਹਾ ਵਾਪਸ ਚੱਲੀਏ, ਬਾਈ ਦੀ ਫੇਰ ਕਾਲ ਆਈ, ਕਹਿੰਦਾ ਤੂੰ ਆਇਆ ਨਹੀਂ। ਜਦੋਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਦੋ ਤਿੰਨ ਵਾਰ, ਮੈਂ ਕਿਹਾ ਚਲੋ ਚੱਲਦੇ ਹਾਂ ਬਈ।
ਜੀ।
ਆਪਾਂ ਟਿੱਕਰੀ ਬਾਰਡਰ ਪਹੁੰਚੇ ਹਾਂ, ਉੱਥੇ ਅੱਗੇ ਉਹਨਾਂ ਨੇ ਸਾਊਂਡ ਲਾਈ ਹੈ, ਮਿਊਜੀਸ਼ੀਅਨ ਅਰੇਂਜ ਕੀਤੇ ਹੋਏ ਆ ਸਾਰੇ। ਕੁਦਰਤ ਕਿੱਦਾਂ ਮਤਲਬ ਸਾਡੀਆਂ ਅਰਦਾਸਾਂ ਪੂਰੀ ਕਰ, ਕਹਿੰਦੇ ਇੱਥੇ ਗਾ ਕੁਝ। ਮੈਂ ਉਦੋਂ ਕਿਸਾਨੀ 'ਤੇ ਹਜੇ ਉਸ ਟਾਈਮ ਲੇਟੈਸਟ ਜਿਹੜਾ ਮੌਕਾ ਸੀ, ਪਹਿਲਾਂ ਤਾਂ ਕਿਸਾਨੀ 'ਤੇ ਗੀਤ ਕੀਤੇ ਸੀ ਆਪਾਂ ਨੇ। ਅਤੇ ਮੈਂ ਮੋਬਾਈਲ ਖੋਲ੍ਹਿਆ, ਉੱਥੇ ਬਾਈ ਬਿੰਦਰ ਮਾਨ ਜੀ ਜਿਹੜੇ ਰਾਈਟਰ ਨੇ, ਉਹਨਾਂ ਨੇ ਮੇਰੀ ਫੇਸਬੁੱਕ 'ਤੇ ਕਮੈਂਟ ਕੀਤਾ ਹੋਇਆ ਸੀ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਉਹ ਲਾਈਨਾਂ ਮੈਂ ਉੱਥੇ ਟਿੱਕਰੀ ਦੀ ਮੇਨ ਸਟੇਜ 'ਤੇ ਉਹ ਗਾਈਆਂ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤੀ, ਭੰਗੜਾ ਪਾਇਆ ਉਹਦੇ 'ਤੇ। ਉਸ ਤੋਂ ਬਾਅਦ ਆਪਣਾ ਰੋਜ਼ਾਨਾ ਸਪੋਕਸਮੈਨ 'ਤੇ ਮੇਰੀ ਇੰਟਰਵਿਊ ਹੋਈ, ਉੱਥੇ ਵੀ ਲਾਈਨਾਂ ਬੋਲੀਆਂ ਮੈਂ।
ਜੀ।
ਜਦੋਂ ਵਾਪਸ ਆਉਣਾ ਸੀਗਾ 3 ਦਿਨ ਬਾਅਦ, ਮੈਂ ਕਿਹਾ ਚਲੋ ਫਿਰ ਨਾਲ ਹਾਜ਼ਰੀ ਲਵਾ ਕੇ ਹੀ ਆਈਏ। ਜਦੋਂ ਮੈਂ ਉਹਨਾਂ ਨੂੰ ਮੈਂ ਉੱਥੋਂ ਵਾਪਸ ਆ ਰਿਹਾ ਸਟੇਜ 'ਤੇ ਗਾ ਕੇ, ਮੈਂ ਬਿੰਦਰ ਨੂੰ ਕਾਲ ਕੀਤਾ ਵੀ ਮੈਂ ਕਿਹਾ ਇਹ ਗਾਣਾ ਕੰਪਲੀਟ ਕਰ ਦੇ। ਉਹਨੇ ਜੀ ਟਾਈਮ ਨਹੀਂ ਲਾਇਆ, ਫਟਾਫਟ ਅੰਤਰੇ ਲਿਖ ਕੇ ਇੱਕ ਫਰੈਂਡ ਹੈ ਮੇਰਾ ਪ੍ਰਗਟ ਜੈਲਦਾਰ, ਜਿਹਨੇ ਮੇਰਾ ਗਾਣਾ ਲਿਖਿਆ ਸੀ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ।
ਜੀ।
ਦੋ ਤਿੰਨ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਐਡੀਸ਼ਨ ਕਰਨੇ ਆ ਇਹਦੇ 'ਤੇ। ਮੈਂ ਕਿਹਾ ਹਰਿਆਣੇ ਨੇ ਬਹੁਤ ਸਾਥ ਦਿੱਤਾ ਯਾਰ। ਮੈਂ ਕਿਹਾ ਹਰਿਆਣੇ ਦਾ ਜ਼ਿਕਰ ਜ਼ਰੂਰ ਪਾਓ, ਯੂਪੀ ਵਾਲਿਆਂ ਨੇ ਬੜਾ ਸਾਥ ਦਿੱਤਾ। ਕੁਝ ਲਾਈਨਾਂ ਪ੍ਰਗਟ ਨੇ ਵਿੱਚ ਐਡ ਕਰ ਦਿੱਤੀਆਂ, ਬਾਕੀ ਬਿੰਦਰ ਬਾਈ ਨੇ ਫਟਾਫਟ ਗਾਣਾ ਭੇਜਿਆ। ਮਿਊਜ਼ਿਕ ਡਾਇਰੈਕਟਰ ਹੈ ਮੁੰਡਾ ਸੰਨੀ ਨਾਗਰਾ, ਉਹ ਕਦੇ ਫੋਨ ਨਹੀਂ ਚੱਕਦਾ ਸਾਡਾ।
ਜੀ।
ਉਸ ਦਿਨ ਪਤਾ ਨਹੀਂ ਕੀ ਹੋ ਰਿਹਾ ਸੀ, ਜਿੱਦਾਂ ਕੁਦਰਤ ਆਪ ਨਹੀਂ ਕਰਾਉਂਦੀ। ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਕਿਹਾ ਗਾਣਾ ਇੱਦਾਂ ਇੱਦਾਂ ਰਿਲੀਜ਼ ਕਰਨਾ। ਕਹਿ ਰਿਹਾ ਬਾਈ ਆ ਜਾਓ, ਮੈਂ ਵੇਟ ਕਰਦਾ। ਉਹ 2-3 ਵਜੇ ਤੱਕ ਜਾਗਦਾ ਰਿਹਾ। ਚੰਡੀਗੜ੍ਹ ਪਹੁੰਚ ਗਏ ਆਪਾਂ, ਗਾਣਾ ਰਿਕਾਰਡ ਕਰਕੇ। ਮੇਰੇ ਨਾਲ ਮਿੱਤਰ ਸੀ ਮੇਰਾ ਅਜੀਤ ਰੰਧਾਵਾ ਬਟਾਲੇ ਤੋਂ, ਕਹਿੰਦਾ ਵੀ ਬਾਈ ਗਾਣਾ ਕਰਨਾ ਹੈ ਅੱਜ। ਗਾਣਾ ਰਿਕਾਰਡ ਕਰਕੇ ਆਪਾਂ ਸੌਂ ਗਏ ਹਾਂ ਆ ਕੇ, ਤੇ ਸਵੇਰੇ WhatsApp 'ਤੇ ਪਤੰਦਰ ਨੇ ਗਾਣਾ ਰੈਡੀ ਕਰਕੇ ਵਾਪਸ ਮੈਨੂੰ ਭੇਜਤਾ ਸੀ 5-6 ਵਜੇ ਸੰਨੀ ਨੇ।
ਜੀ।
ਉਹ ਮੈਂ ਗਾਣਾ ਜਸਵੀਰਪਾਲ ਭਾਜੀ ਜਸ ਰੈਕਡ ਵਾਲੇ, ਜਿਨ੍ਹਾਂ ਨੇ RajvirJawanda ਜੀ ਨੂੰ ਪੇਸ਼ ਕੀਤਾ ਸੀਗਾ, ਗੁਰਨਾਮ ਭੁੱਲਰ ਉਹਨਾਂ ਨੂੰ, ਬੜੇ ਅੱਛੇ ਇਨਸਾਨ ਹੈ। ਮੈਂ ਕਿਹਾ ਜਸਵੀਰ ਵੀਰੇ ਗਾਣਾ ਅਰਜੈਂਟ ਰਿਲੀਜ਼ ਕਰਨਾ, ਕਹਿੰਦਾ ਤੂੰ ਭੇਜ ਦੇ। ਫਟਾਫਟ ਉਹਨਾਂ ਨੇ ਗਾਣਾ ਰਿਲੀਜ਼ ਕਰਤਾ। ਜਦੋਂ ਆਪਾਂ ਦਿੱਲੀ ਆਏ ਹਾਂ, ਹਰ ਇੱਕ ਟਰੈਕਟਰ 'ਤੇ ਉਹ ਲਾਈਨਾਂ ਲਿਖੀਆਂ ਹੋਈਆਂ ਸੀ, ਤੇਰੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਸਾਰੇ ਟਰੈਕਟਰਾਂ 'ਤੇ, ਹਰ ਕਿਤੇ ਰੀਲਾਂ 'ਤੇ, ਹਰ ਪਾਸੇ ਉਹ ਗਾਣਾ ਵੱਜ ਰਿਹਾ ਸੀ। ਜਿੱਦਾਂ ਕੁਦਰਤ ਆਪ ਕਈ ਕੰਮ ਕਰਾਉਂਦੀ ਹੁੰਦੀ ਹੈ ਤੇ ਕਿੱਦਾਂ ਸਾਡੀ ਅਰਦਾਸ ਉਹ ਪੂਰੀ ਹੋਈ ਹੈ।
ਜੀ।
ਜੀ। ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਉਹ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਕਹਿੰਦੇ ਦਿੱਲੀਏ, ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਮੈਂ ਥੋੜ੍ਹਾ ਜਿਹਾ ਨਾ ਇਹ ਗਾਣੇ ਦਾ ਪਿਛੋਕੜ ਜਾਣਨਾ ਚਾਹੂੰਗਾ ਜਿਹੜਾ ਹੁਣੇ ਆਪਾਂ ਗਾ ਕੇ ਹਟੇ ਹਾਂ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ।
ਜੀ।
ਇਹਦਾ ਪਿਛੋਕੜ ਕਿਵੇਂ ਕਿਵੇਂ ਇਹ ਗਾਣਾ ਤੁਹਾਡੇ ਤੱਕ ਪਹੁੰਚਿਆ? ਕੀ ਮਨ ਵਿੱਚ ਆਇਆ ਵੀ ਨਹੀਂ ਯਾਰ ਹੁਣ ਜਿੱਤ ਹੋ ਗਈ ਆ ਤੇ ਹੁਣ ਇਹ ਸ਼ਬਦ ਆ ਜਿਹੜੇ ਇਹ ਸਾਹਮਣੇ ਆਣੇ ਚਾਹੀਦੇ ਆ?
ਇਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਸੀ, ਆਪਣਾ ਇੱਕ ਸਾਲ ਉੱਥੇ ਲੰਗਰ ਚੱਲਦਾ ਰਿਹਾ।
ਜੀ।
ਮੈਂ ਜਦੋਂ ਵੀ ਜਾਂਦਾ ਸੀ ਲੰਗਰ 'ਚ ਸੇਵਾ ਕਰਨ, ਮੇਰੇ ਦਿਲ 'ਚ ਇੱਕ ਗੱਲ ਆਉਂਦੀ ਸੀ ਬਾਰ-ਬਾਰ ਕਿ ਮੈਂ ਮੇਨ ਸਟੇਜ 'ਤੇ ਨਹੀਂ ਜਾਣਾ। ਜਿੱਦਾਂ ਅਰਦਾਸ ਨਹੀਂ ਨਿਕਲਦੀ, ਇੱਕ ਤਾਂ ਹੁੰਦਾ ਬੰਦਾ ਸਪੈਸ਼ਲ ਅਰਦਾਸ ਕਰਦਾ, ਅੰਦਰੋਂ ਅਰਦਾਸ ਨਿਕਲਦੀ ਸੀ ਵੀ ਸੱਚੇ ਪਾਤਸ਼ਾਹ ਜੇ ਆਪਾਂ ਜਿੱਤ ਗਏ ਨਾ, ਮੈਂ ਮੇਨ ਸਟੇਜ 'ਤੇ ਉਸ ਦਿਨ ਜਾਊਂਗਾ।
ਜੀ।
ਮੈਂ ਕਦੇ ਨਹੀਂ ਬੋਲਿਆ, ਮੈਂ ਜਾਂਦਾ ਸੀ ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਜਦੋਂ ਸਾਡੇ ਬਿੱਲ ਵਾਪਸ ਹੋਏ ਆ, ਮੈਂ ਗਿਆ ਵੀ ਮੈਂ ਕਿਹਾ ਚਲੋ ਹਾਜ਼ਰੀ ਲਾ ਕੇ ਆਈਏ ਹੁਣ ਜਾ ਕੇ। ਮੈਂ ਉੱਥੇ ਪਹੁੰਚਿਆ, ਮੈਨੂੰ ਡਾਕਟਰ ਸਵੈਮਾਨ ਸਿੰਘ ਜੀ ਦੀ ਕਾਲ ਆਉਂਦੀ ਆ, ਪਤਾ ਨਹੀਂ ਕਿੱਥੋਂ ਉਹਨਾਂ ਨੇ ਨੰਬਰ ਲਿਆ। ਕਹਿੰਦਾ ਰੇਸ਼ਮ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਨਾ ਟਿੱਕਰੀ ਬਾਰਡਰ 'ਤੇ ਆਉਣਾ ਹੈ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਮੈਂ ਕੁੰਡਲੀ ਬਾਰਡਰ 'ਤੇ ਪਹੁੰਚਿਆ, ਆਪਣਾ ਉੱਥੇ ਲੰਗਰ ਦੀ ਸੇਵਾ ਕੀਤੀ, ਸਾਰੇ ਖੁਸ਼ ਸੀਗੇ, ਵਧੀਆ। ਰਾਤ ਨੂੰ ਭੰਗੜਾ ਭੁੰਗੜਾ ਪਾ ਰਹੇ ਸੀਗੇ ਸਾਰੇ ਉੱਥੇ। ਅਤੇ ਨੈਕਸਟ ਡੇ ਜਦੋਂ ਫੇਰ ਉੱਠਿਆ ਮੈਂ, ਮੈਂ ਕਿਹਾ ਵਾਪਸ ਚੱਲੀਏ। ਬਾਈ ਦੀ ਫੇਰ ਕਾਲ ਆਈ, ਕਹਿੰਦਾ ਤੂੰ ਆਇਆ ਨਹੀਂ। ਜਦੋਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਦੋ ਤਿੰਨ ਵਾਰ, ਮੈਂ ਕਿਹਾ ਚਲੋ ਚੱਲਦੇ ਹਾਂ ਬਈ।
ਜੀ।
ਆਪਾਂ ਟਿੱਕਰੀ ਬਾਰਡਰ ਪਹੁੰਚੇ ਹਾਂ, ਉੱਥੇ ਅੱਗੇ ਉਹਨਾਂ ਨੇ ਸਾਊਂਡ ਲਾਈ ਹੈ, ਮਿਊਜੀਸ਼ੀਅਨ ਅਰੇਂਜ ਕੀਤੇ ਹੋਏ ਆ ਸਾਰੇ। ਕੁਦਰਤ ਕਿੱਦਾਂ ਮਤਲਬ ਸਾਡੀਆਂ ਅਰਦਾਸਾਂ ਪੂਰੀ ਕਰ, ਕਹਿੰਦੇ ਇੱਥੇ ਗਾ ਕੁਝ। ਮੈਂ ਉਦੋਂ ਕਿਸਾਨੀ 'ਤੇ ਹਜੇ ਉਸ ਟਾਈਮ ਲੇਟੈਸਟ ਜਿਹੜਾ ਮੌਕਾ ਸੀ, ਪਹਿਲਾਂ ਤਾਂ ਕਿਸਾਨੀ 'ਤੇ ਗੀਤ ਕੀਤੇ ਸੀ ਆਪਾਂ ਨੇ। ਅਤੇ ਮੈਂ ਮੋਬਾਈਲ ਖੋਲ੍ਹਿਆ, ਉੱਥੇ ਬਾਈ ਬਿੰਦਰ ਮਾਨ ਜੀ ਜਿਹੜੇ ਰਾਈਟਰ ਨੇ, ਉਹਨਾਂ ਨੇ ਮੇਰੀ ਫੇਸਬੁੱਕ 'ਤੇ ਕਮੈਂਟ ਕੀਤਾ ਹੋਇਆ ਸੀ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਉਹ ਲਾਈਨਾਂ ਮੈਂ ਉੱਥੇ ਟਿੱਕਰੀ ਦੀ ਮੇਨ ਸਟੇਜ 'ਤੇ ਉਹ ਗਾਈਆਂ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤੀ, ਭੰਗੜਾ ਪਾਇਆ ਉਹਦੇ 'ਤੇ। ਉਸ ਤੋਂ ਬਾਅਦ ਆਪਣਾ ਰੋਜ਼ਾਨਾ ਸਪੋਕਸਮੈਨ 'ਤੇ ਮੇਰੀ ਇੰਟਰਵਿਊ ਹੋਈ, ਉੱਥੇ ਵੀ ਲਾਈਨਾਂ ਬੋਲੀਆਂ ਮੈਂ।
ਜੀ।
ਜਦੋਂ ਵਾਪਸ ਆਉਣਾ ਸੀਗਾ 3 ਦਿਨ ਬਾਅਦ, ਮੈਂ ਕਿਹਾ ਚਲੋ ਫਿਰ ਨਾਲ ਹਾਜ਼ਰੀ ਲਵਾ ਕੇ ਹੀ ਆਈਏ। ਜਦੋਂ ਮੈਂ ਉਹਨਾਂ ਨੂੰ ਮੈਂ ਉੱਥੋਂ ਵਾਪਸ ਆ ਰਿਹਾ ਸਟੇਜ 'ਤੇ ਗਾ ਕੇ, ਮੈਂ ਬਿੰਦਰ ਨੂੰ ਕਾਲ ਕੀਤਾ ਵੀ ਮੈਂ ਕਿਹਾ ਇਹ ਗਾਣਾ ਕੰਪਲੀਟ ਕਰ ਦੇ। ਉਹਨੇ ਜੀ ਟਾਈਮ ਨਹੀਂ ਲਾਇਆ, ਫਟਾਫਟ ਅੰਤਰੇ ਲਿਖ ਕੇ, ਇੱਕ ਫਰੈਂਡ ਹੈ ਮੇਰਾ ਪ੍ਰਗਟ ਜੈਲਦਾਰ, ਜਿਹਨੇ ਮੇਰਾ ਗਾਣਾ ਲਿਖਿਆ ਸੀ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ।
ਹੂੰ। ਜੀ।
ਦੋ ਤਿੰਨ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਐਡੀਸ਼ਨ ਕਰਨੇ ਆ ਇਹਦੇ 'ਤੇ। ਮੈਂ ਕਿਹਾ ਹਰਿਆਣੇ ਨੇ ਬਹੁਤ ਸਾਥ ਦਿੱਤਾ ਯਾਰ, ਮੈਂ ਕਿਹਾ ਹਰਿਆਣੇ ਦਾ ਜ਼ਿਕਰ ਜ਼ਰੂਰ ਪਾਓ, ਯੂਪੀ ਵਾਲਿਆਂ ਨੇ ਬੜਾ ਸਾਥ ਦਿੱਤਾ।
ਹੂੰ।
ਕੁਝ ਲਾਈਨਾਂ ਪ੍ਰਗਟ ਨੇ ਵਿੱਚ ਐਡ ਕਰ ਦਿੱਤੀਆਂ, ਬਾਕੀ ਬਿੰਦਰ ਬਾਈ ਨੇ ਫਟਾਫਟ ਗਾਣਾ ਭੇਜਿਆ।
ਹੂੰ।
ਮਿਊਜ਼ਿਕ ਡਾਇਰੈਕਟਰ ਹੈ ਮੁੰਡਾ ਸੰਨੀ ਨਾਗਰਾ, ਉਹ ਕਦੇ ਫੋਨ ਨਹੀਂ ਚੱਕਦਾ ਸਾਡਾ।
ਜੀ।
ਉਸ ਦਿਨ ਪਤਾ ਨਹੀਂ ਕੀ ਹੋ ਰਿਹਾ ਸੀ, ਜਿੱਦਾਂ ਕੁਦਰਤ ਆਪ ਨਹੀਂ ਕਰਾਉਂਦੀ। ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਕਿਹਾ ਗਾਣਾ ਇੱਦਾਂ ਇੱਦਾਂ ਰਿਲੀਜ਼ ਕਰਨਾ। ਕਹਿ ਰਿਹਾ ਬਾਈ ਆ ਜਾਓ, ਮੈਂ ਵੇਟ ਕਰਦਾ। ਉਹ 2-3 ਵਜੇ ਤੱਕ ਜਾਗਦਾ ਰਿਹਾ।
ਹੂੰ।
ਚੰਡੀਗੜ੍ਹ ਪਹੁੰਚ ਗਏ ਆਪਾਂ, ਗਾਣਾ ਰਿਕਾਰਡ ਕਰਕੇ। ਮੇਰੇ ਨਾਲ ਮਿੱਤਰ ਸੀ ਮੇਰਾ ਅਜੀਤ ਰੰਧਾਵਾ ਬਟਾਲੇ ਤੋਂ, ਕਹਿੰਦਾ ਵੀ ਬਾਈ ਗਾਣਾ ਕਰਨਾ ਹੈ ਅੱਜ।
ਜੀ।
ਗਾਣਾ ਰਿਕਾਰਡ ਕਰਕੇ ਆਪਾਂ ਸੌਂ ਗਏ ਹਾਂ ਆ ਕੇ, ਅਤੇ ਸਵੇਰੇ WhatsApp 'ਤੇ ਪਤੰਦਰ ਨੇ ਗਾਣਾ ਰੈਡੀ ਕਰਕੇ ਵਾਪਸ ਮੈਨੂੰ ਭੇਜਤਾ ਸੀ 5-6 ਵਜੇ ਸੰਨੀ ਨੇ।
ਜੀ।
ਉਹ ਮੈਂ ਗਾਣਾ ਜਸਵੀਰਪਾਲ ਭਾਜੀ ਜਸ ਰੈਕਡ ਵਾਲੇ, ਜਿਨ੍ਹਾਂ ਨੇ RajvirJawanda ਜੀ ਨੂੰ ਪੇਸ਼ ਕੀਤਾ ਸੀਗਾ, ਗੁਰਨਾਮ ਭੁੱਲਰ ਉਹਨਾਂ ਨੂੰ, ਬੜੇ ਅੱਛੇ ਇਨਸਾਨ ਹੈ।
ਹੂੰ।
ਮੈਂ ਕਿਹਾ ਜਸਵੀਰ ਵੀਰੇ ਗਾਣਾ ਅਰਜੈਂਟ ਰਿਲੀਜ਼ ਕਰਨਾ, ਕਹਿੰਦਾ ਤੂੰ ਭੇਜ ਦੇ। ਫਟਾਫਟ ਉਹਨਾਂ ਨੇ ਗਾਣਾ ਰਿਲੀਜ਼ ਕਰਤਾ। ਜਦੋਂ ਆਪਾਂ ਦਿੱਲੀ ਆਏ ਹਾਂ, ਹਰ ਇੱਕ ਟਰੈਕਟਰ 'ਤੇ ਉਹ ਲਾਈਨਾਂ ਲਿਖੀਆਂ ਹੋਈਆਂ ਸੀ, ਤੇਰੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਦਿੱਲੀ ਨਹੀਂ ਜਿੱਤ ਕੇ ਪੰਜਾਬ ਚੱਲਿਆ।
ਹੂੰ।
ਸਾਰੇ ਟਰੈਕਟਰਾਂ 'ਤੇ, ਹਰ ਕਿਤੇ ਰੀਲਾਂ 'ਤੇ, ਹਰ ਪਾਸੇ ਉਹ ਗਾਣਾ ਵੱਜ ਰਿਹਾ ਸੀ। ਜਿੱਦਾਂ ਕੁਦਰਤ ਆਪ ਕਈ ਕੰਮ ਕਰਾਉਂਦੀ ਹੁੰਦੀ ਹੈ ਅਤੇ ਕਿੱਦਾਂ ਸਾਡੀ ਅਰਦਾਸ ਉਹ ਪੂਰੀ ਹੋਈ ਹੈ।
ਜੀ।
ਜੀ। ਬਾਰਡਰਾਂ 'ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਉਹ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਕਹਿੰਦੇ ਦਿੱਲੀਏ, ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਮੈਂ ਥੋੜ੍ਹਾ ਜਿਹਾ ਨਾ ਇਹ ਗਾਣੇ ਦਾ ਪਿਛੋਕੜ ਜਾਣਨਾ ਚਾਹੂੰਗਾ ਜਿਹੜਾ ਹੁਣੇ ਆਪਾਂ ਗਾ ਕੇ ਹਟੇ ਹਾਂ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ।
ਜੀ।
ਇਹਦਾ ਪਿਛੋਕੜ ਕਿਵੇਂ ਕਿਵੇਂ ਇਹ ਗਾਣਾ ਤੁਹਾਡੇ ਤੱਕ ਪਹੁੰਚਿਆ? ਕੀ ਮਨ ਵਿੱਚ ਆਇਆ ਵੀ ਨਹੀਂ ਯਾਰ ਹੁਣ ਜਿੱਤ ਹੋ ਗਈ ਆ ਤੇ ਹੁਣ ਇਹ ਸ਼ਬਦ ਆ ਜਿਹੜੇ ਇਹ ਸਾਹਮਣੇ ਆਣੇ ਚਾਹੀਦੇ ਆ?
ਇਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਸੀ, ਆਪਣਾ ਇੱਕ ਸਾਲ ਉੱਥੇ ਲੰਗਰ ਚੱਲਦਾ ਰਿਹਾ।
ਜੀ।
ਮੈਂ ਜਦੋਂ ਵੀ ਜਾਂਦਾ ਸੀ ਲੰਗਰ 'ਚ ਸੇਵਾ ਕਰਨ, ਮੇਰੇ ਦਿਲ 'ਚ ਇੱਕ ਗੱਲ ਆਉਂਦੀ ਸੀ ਬਾਰ-ਬਾਰ ਕਿ ਮੈਂ ਮੇਨ ਸਟੇਜ 'ਤੇ ਨਹੀਂ ਜਾਣਾ। ਜਿੱਦਾਂ ਅਰਦਾਸ ਨਹੀਂ ਨਿਕਲਦੀ, ਇੱਕ ਤਾਂ ਹੁੰਦਾ ਬੰਦਾ ਸਪੈਸ਼ਲ ਅਰਦਾਸ ਕਰਦਾ, ਅੰਦਰੋਂ ਅਰਦਾਸ ਨਿਕਲਦੀ ਸੀ ਵੀ ਸੱਚੇ ਪਾਤਸ਼ਾਹ ਜੇ ਆਪਾਂ ਜਿੱਤ ਗਏ ਨਾ, ਮੈਂ ਮੇਨ ਸਟੇਜ 'ਤੇ ਉਸ ਦਿਨ ਜਾਊਂਗਾ।
ਜੀ।
ਮੈਂ ਕਦੇ ਨਹੀਂ ਬੋਲਿਆ, ਮੈਂ ਜਾਂਦਾ ਸੀ ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਜਦੋਂ ਸਾਡੇ ਬਿੱਲ ਵਾਪਸ ਹੋਏ ਆ, ਮੈਂ ਗਿਆ ਵੀ ਮੈਂ ਕਿਹਾ ਚਲੋ ਹਾਜ਼ਰੀ ਲਾ ਕੇ ਆਈਏ ਹੁਣ ਜਾ ਕੇ। ਮੈਂ ਉੱਥੇ ਪਹੁੰਚਿਆ, ਮੈਨੂੰ ਡਾਕਟਰ ਸਵੈਮਾਨ ਸਿੰਘ ਜੀ ਦੀ ਕਾਲ ਆਉਂਦੀ ਆ, ਪਤਾ ਨਹੀਂ ਕਿੱਥੋਂ ਉਹਨਾਂ ਨੇ ਨੰਬਰ ਲਿਆ। ਕਹਿੰਦਾ ਰੇਸ਼ਮ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਨਾ ਟਿੱਕਰੀ ਬਾਰਡਰ 'ਤੇ ਆਉਣਾ ਹੈ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਮੈਂ ਕੁੰਡਲੀ ਬਾਰਡਰ 'ਤੇ ਪਹੁੰਚਿਆ, ਆਪਣਾ ਉੱਥੇ ਲੰਗਰ ਦੀ ਸੇਵਾ ਕੀਤੀ, ਸਾਰੇ ਖੁਸ਼ ਸੀਗੇ, ਵਧੀਆ ਰਾਤ ਨੂੰ ਭੰਗੜਾ ਭੁੰਗੜਾ ਪਾ ਰਹੇ ਸੀਗੇ ਸਾਰੇ ਉੱਥੇ। ਅਤੇ ਨੈਕਸਟ ਡੇ ਜਦੋਂ ਫੇਰ ਉੱਠਿਆ ਮੈਂ ਕਿਹਾ ਵਾਪਸ ਚੱਲੀਏ। ਬਾਈ ਦੀ ਫੇਰ ਕਾਲ ਆਈ, ਕਹਿੰਦਾ ਤੂੰ ਆਇਆ ਨਹੀਂ। ਜਦੋਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਦੋ ਤਿੰਨ ਵਾਰ, ਮੈਂ ਕਿਹਾ ਚਲੋ ਚੱਲਦੇ ਹਾਂ ਬਈ।
ਜੀ।
ਆਪਾਂ ਟਿੱਕਰੀ ਬਾਰਡਰ ਪਹੁੰਚੇ ਹਾਂ, ਉੱਥੇ ਅੱਗੇ ਉਹਨਾਂ ਨੇ ਸਾਊਂਡ ਲਾਈ ਹੈ, ਮਿਊਜੀਸ਼ੀਅਨ ਅਰੇਂਜ ਕੀਤੇ ਹੋਏ ਆ ਸਾਰੇ। ਕੁਦਰਤ ਕਿੱਦਾਂ ਮਤਲਬ ਸਾਡੀਆਂ ਅਰਦਾਸਾਂ ਪੂਰੀ ਕਰ, ਕਹਿੰਦੇ ਇੱਥੇ ਗਾ ਕੁਝ। ਮੈਂ ਉਦੋਂ ਕਿਸਾਨੀ 'ਤੇ ਹਜੇ ਉਸ ਟਾਈਮ ਲੇਟੈਸਟ ਜਿਹੜਾ ਮੌਕਾ ਸੀ, ਪਹਿਲਾਂ ਤਾਂ ਕਿਸਾਨੀ 'ਤੇ ਗੀਤ ਕੀਤੇ ਸੀ ਆਪਾਂ ਨੇ। ਅਤੇ ਮੈਂ ਮੋਬਾਈਲ ਖੋਲ੍ਹਿਆ, ਉੱਥੇ ਬਾਈ ਬਿੰਦਰ ਮਾਨ ਜੀ ਜਿਹੜੇ ਰਾਈਟਰ ਨੇ, ਉਹਨਾਂ ਨੇ ਮੇਰੀ ਫੇਸਬੁੱਕ 'ਤੇ ਕਮੈਂਟ ਕੀਤਾ ਹੋਇਆ ਸੀ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਉਹ ਲਾਈਨਾਂ ਮੈਂ ਉੱਥੇ ਟਿੱਕਰੀ ਦੀ ਮੇਨ ਸਟੇਜ 'ਤੇ ਉਹ ਗਾਈਆਂ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤੀ, ਭੰਗੜਾ ਪਾਇਆ ਉਹਦੇ 'ਤੇ। ਉਸ ਤੋਂ ਬਾਅਦ ਆਪਣਾ ਰੋਜ਼ਾਨਾ ਸਪੋਕਸਮੈਨ 'ਤੇ ਮੇਰੀ ਇੰਟਰਵਿਊ ਹੋਈ, ਉੱਥੇ ਵੀ ਲਾਈਨਾਂ ਬੋਲੀਆਂ ਮੈਂ।
ਜੀ।
ਜਦੋਂ ਵਾਪਸ ਆਉਣਾ ਸੀਗਾ 3 ਦਿਨ ਬਾਅਦ, ਮੈਂ ਕਿਹਾ ਚਲੋ ਫਿਰ ਨਾਲ ਹਾਜ਼ਰੀ ਲਵਾ ਕੇ ਹੀ ਆਈਏ। ਜਦੋਂ ਮੈਂ ਉਹਨਾਂ ਨੂੰ ਮੈਂ ਉੱਥੋਂ ਵਾਪਸ ਆ ਰਿਹਾ ਸਟੇਜ 'ਤੇ ਗਾ ਕੇ, ਮੈਂ ਬਿੰਦਰ ਨੂੰ ਕਾਲ ਕੀਤਾ ਵੀ ਮੈਂ ਕਿਹਾ ਇਹ ਗਾਣਾ ਕੰਪਲੀਟ ਕਰ ਦੇ। ਉਹਨੇ ਜੀ ਟਾਈਮ ਨਹੀਂ ਲਾਇਆ, ਫਟਾਫਟ ਅੰਤਰੇ ਲਿਖ ਕੇ ਇੱਕ ਫਰੈਂਡ ਹੈ ਮੇਰਾ ਪ੍ਰਗਟ ਜੈਲਦਾਰ, ਜਿਹਨੇ ਮੇਰਾ ਗਾਣਾ ਲਿਖਿਆ ਸੀ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ।
ਹੂੰ। ਜੀ।
ਦੋ ਤਿੰਨ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਐਡੀਸ਼ਨ ਕਰਨੇ ਆ ਇਹਦੇ 'ਤੇ। ਮੈਂ ਕਿਹਾ ਹਰਿਆਣੇ ਨੇ ਬਹੁਤ ਸਾਥ ਦਿੱਤਾ ਯਾਰ। ਮੈਂ ਕਿਹਾ ਹਰਿਆਣੇ ਦਾ ਜ਼ਿਕਰ ਜ਼ਰੂਰ ਪਾਓ, ਯੂਪੀ ਵਾਲਿਆਂ ਨੇ ਬੜਾ ਸਾਥ ਦਿੱਤਾ। ਕੁਝ ਲਾਈਨਾਂ ਪ੍ਰਗਟ ਨੇ ਵਿੱਚ ਐਡ ਕਰ ਦਿੱਤੀਆਂ, ਬਾਕੀ ਬਿੰਦਰ ਬਾਈ ਨੇ ਫਟਾਫਟ ਗਾਣਾ ਭੇਜਿਆ। ਮਿਊਜ਼ਿਕ ਡਾਇਰੈਕਟਰ ਹੈ ਮੁੰਡਾ ਸੰਨੀ ਨਾਗਰਾ, ਉਹ ਕਦੇ ਫੋਨ ਨਹੀਂ ਚੱਕਦਾ ਸਾਡਾ।
ਜੀ।
ਉਸ ਦਿਨ ਪਤਾ ਨਹੀਂ ਕੀ ਹੋ ਰਿਹਾ ਸੀ, ਜਿੱਦਾਂ ਕੁਦਰਤ ਆਪ ਨਹੀਂ ਕਰਾਉਂਦੀ। ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਕਿਹਾ ਗਾਣਾ ਇੱਦਾਂ ਇੱਦਾਂ ਰਿਲੀਜ਼ ਕਰਨਾ। ਕਹਿ ਰਿਹਾ ਬਾਈ ਆ ਜਾਓ, ਮੈਂ ਵੇਟ ਕਰਦਾ। ਉਹ 2-3 ਵਜੇ ਤੱਕ ਜਾਗਦਾ ਰਿਹਾ। ਚੰਡੀਗੜ੍ਹ ਪਹੁੰਚ ਗਏ ਆਪਾਂ, ਗਾਣਾ ਰਿਕਾਰਡ ਕਰਕੇ। ਮੇਰੇ ਨਾਲ ਮਿੱਤਰ ਸੀ ਮੇਰਾ ਅਜੀਤ ਰੰਧਾਵਾ ਬਟਾਲੇ ਤੋਂ, ਕਹਿੰਦਾ ਵੀ ਬਾਈ ਗਾਣਾ ਕਰਨਾ ਹੈ ਅੱਜ। ਗਾਣਾ ਰਿਕਾਰਡ ਕਰਕੇ ਆਪਾਂ ਸੌਂ ਗਏ ਹਾਂ ਆ ਕੇ, ਤੇ ਸਵੇਰੇ WhatsApp 'ਤੇ ਪਤੰਦਰ ਨੇ ਗਾਣਾ ਰੈਡੀ ਕਰਕੇ ਵਾਪਸ ਮੈਨੂੰ ਭੇਜਤਾ ਸੀ 5-6 ਵਜੇ ਸੰਨੀ ਨੇ।
ਜੀ।
ਉਹ ਮੈਂ ਗਾਣਾ ਜਸਵੀਰਪਾਲ ਭਾਜੀ ਜਸ ਰੈਕਡ ਵਾਲੇ, ਜਿਨ੍ਹਾਂ ਨੇ RajvirJawanda ਜੀ ਨੂੰ ਪੇਸ਼ ਕੀਤਾ ਸੀਗਾ, ਗੁਰਨਾਮ ਭੁੱਲਰ ਉਹਨਾਂ ਨੂੰ, ਬੜੇ ਅੱਛੇ ਇਨਸਾਨ ਹੈ। ਮੈਂ ਕਿਹਾ ਜਸਵੀਰ ਵੀਰੇ ਗਾਣਾ ਅਰਜੈਂਟ ਰਿਲੀਜ਼ ਕਰਨਾ, ਕਹਿੰਦਾ ਤੂੰ ਭੇਜ ਦੇ। ਫਟਾਫਟ ਉਹਨਾਂ ਨੇ ਗਾਣਾ ਰਿਲੀਜ਼ ਕਰਤਾ। ਜਦੋਂ ਆਪਾਂ ਦਿੱਲੀ ਆਏ ਹਾਂ, ਹਰ ਇੱਕ ਟਰੈਕਟਰ 'ਤੇ ਉਹ ਲਾਈਨਾਂ ਲਿਖੀਆਂ ਹੋਈਆਂ ਸੀ, ਤੇਰੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਸਾਰੇ ਟਰੈਕਟਰਾਂ 'ਤੇ, ਹਰ ਕਿਤੇ ਰੀਲਾਂ 'ਤੇ, ਹਰ ਪਾਸੇ ਉਹ ਗਾਣਾ ਵੱਜ ਰਿਹਾ ਸੀ। ਜਿੱਦਾਂ ਕੁਦਰਤ ਆਪ ਕਈ ਕੰਮ ਕਰਾਉਂਦੀ ਹੁੰਦੀ ਹੈ ਤੇ ਕਿੱਦਾਂ ਸਾਡੀ ਅਰਦਾਸ ਉਹ ਪੂਰੀ ਹੋਈ ਹੈ।
ਜੀ।
ਜੀ। ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਉਹ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਕਹਿੰਦੇ ਦਿੱਲੀਏ, ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਮੈਂ ਥੋੜ੍ਹਾ ਜਿਹਾ ਨਾ ਇਹ ਗਾਣੇ ਦਾ ਪਿਛੋਕੜ ਜਾਣਨਾ ਚਾਹੂੰਗਾ ਜਿਹੜਾ ਹੁਣੇ ਆਪਾਂ ਗਾ ਕੇ ਹਟੇ ਹਾਂ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ।
ਜੀ।
ਇਹਦਾ ਪਿਛੋਕੜ ਕਿਵੇਂ ਕਿਵੇਂ ਇਹ ਗਾਣਾ ਤੁਹਾਡੇ ਤੱਕ ਪਹੁੰਚਿਆ? ਕੀ ਮਨ ਵਿੱਚ ਆਇਆ ਵੀ ਨਹੀਂ ਯਾਰ ਹੁਣ ਜਿੱਤ ਹੋ ਗਈ ਆ ਤੇ ਹੁਣ ਇਹ ਸ਼ਬਦ ਆ ਜਿਹੜੇ ਇਹ ਸਾਹਮਣੇ ਆਣੇ ਚਾਹੀਦੇ ਆ?
ਇਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਸੀ, ਆਪਣਾ ਇੱਕ ਸਾਲ ਉੱਥੇ ਲੰਗਰ ਚੱਲਦਾ ਰਿਹਾ।
ਜੀ।
ਮੈਂ ਜਦੋਂ ਵੀ ਜਾਂਦਾ ਸੀ ਲੰਗਰ 'ਚ ਸੇਵਾ ਕਰਨ, ਮੇਰੇ ਦਿਲ 'ਚ ਇੱਕ ਗੱਲ ਆਉਂਦੀ ਸੀ ਬਾਰ-ਬਾਰ ਕਿ ਮੈਂ ਮੇਨ ਸਟੇਜ 'ਤੇ ਨਹੀਂ ਜਾਣਾ। ਜਿੱਦਾਂ ਅਰਦਾਸ ਨਹੀਂ ਨਿਕਲਦੀ, ਇੱਕ ਤਾਂ ਹੁੰਦਾ ਬੰਦਾ ਸਪੈਸ਼ਲ ਅਰਦਾਸ ਕਰਦਾ, ਅੰਦਰੋਂ ਅਰਦਾਸ ਨਿਕਲਦੀ ਸੀ ਵੀ ਸੱਚੇ ਪਾਤਸ਼ਾਹ ਜੇ ਆਪਾਂ ਜਿੱਤ ਗਏ ਨਾ, ਮੈਂ ਮੇਨ ਸਟੇਜ 'ਤੇ ਉਸ ਦਿਨ ਜਾਊਂਗਾ।
ਜੀ।
ਮੈਂ ਕਦੇ ਨਹੀਂ ਬੋਲਿਆ, ਮੈਂ ਜਾਂਦਾ ਸੀ ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਜਦੋਂ ਸਾਡੇ ਬਿੱਲ ਵਾਪਸ ਹੋਏ ਆ, ਮੈਂ ਗਿਆ ਵੀ ਮੈਂ ਕਿਹਾ ਚਲੋ ਹਾਜ਼ਰੀ ਲਾ ਕੇ ਆਈਏ ਹੁਣ ਜਾ ਕੇ। ਮੈਂ ਉੱਥੇ ਪਹੁੰਚਿਆ, ਮੈਨੂੰ ਡਾਕਟਰ ਸਵੈਮਾਨ ਸਿੰਘ ਜੀ ਦੀ ਕਾਲ ਆਉਂਦੀ ਆ, ਪਤਾ ਨਹੀਂ ਕਿੱਥੋਂ ਉਹਨਾਂ ਨੇ ਨੰਬਰ ਲਿਆ। ਕਹਿੰਦਾ ਰੇਸ਼ਮ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਨਾ ਟਿੱਕਰੀ ਬਾਰਡਰ 'ਤੇ ਆਉਣਾ ਹੈ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਮੈਂ ਕੁੰਡਲੀ ਬਾਰਡਰ 'ਤੇ ਪਹੁੰਚਿਆ, ਆਪਣਾ ਉੱਥੇ ਲੰਗਰ ਦੀ ਸੇਵਾ ਕੀਤੀ, ਸਾਰੇ ਖੁਸ਼ ਸੀਗੇ, ਵਧੀਆ। ਰਾਤ ਨੂੰ ਭੰਗੜਾ ਭੁੰਗੜਾ ਪਾ ਰਹੇ ਸੀਗੇ ਸਾਰੇ ਉੱਥੇ। ਅਤੇ ਨੈਕਸਟ ਡੇ ਜਦੋਂ ਫੇਰ ਉੱਠਿਆ ਮੈਂ, ਮੈਂ ਕਿਹਾ ਵਾਪਸ ਚੱਲੀਏ। ਬਾਈ ਦੀ ਫੇਰ ਕਾਲ ਆਈ, ਕਹਿੰਦਾ ਤੂੰ ਆਇਆ ਨਹੀਂ। ਜਦੋਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਦੋ ਤਿੰਨ ਵਾਰ, ਮੈਂ ਕਿਹਾ ਚਲੋ ਚੱਲਦੇ ਹਾਂ ਬਈ।
ਜੀ।
ਆਪਾਂ ਟਿੱਕਰੀ ਬਾਰਡਰ ਪਹੁੰਚੇ ਹਾਂ, ਉੱਥੇ ਅੱਗੇ ਉਹਨਾਂ ਨੇ ਸਾਊਂਡ ਲਾਈ ਹੈ, ਮਿਊਜੀਸ਼ੀਅਨ ਅਰੇਂਜ ਕੀਤੇ ਹੋਏ ਆ ਸਾਰੇ। ਕੁਦਰਤ ਕਿੱਦਾਂ ਮਤਲਬ ਸਾਡੀਆਂ ਅਰਦਾਸਾਂ ਪੂਰੀ ਕਰ, ਕਹਿੰਦੇ ਇੱਥੇ ਗਾ ਕੁਝ। ਮੈਂ ਉਦੋਂ ਕਿਸਾਨੀ 'ਤੇ ਹਜੇ ਉਸ ਟਾਈਮ ਲੇਟੈਸਟ ਜਿਹੜਾ ਮੌਕਾ ਸੀ, ਪਹਿਲਾਂ ਤਾਂ ਕਿਸਾਨੀ 'ਤੇ ਗੀਤ ਕੀਤੇ ਸੀ ਆਪਾਂ ਨੇ। ਅਤੇ ਮੈਂ ਮੋਬਾਈਲ ਖੋਲ੍ਹਿਆ, ਉੱਥੇ ਬਾਈ ਬਿੰਦਰ ਮਾਨ ਜੀ ਜਿਹੜੇ ਰਾਈਟਰ ਨੇ, ਉਹਨਾਂ ਨੇ ਮੇਰੀ ਫੇਸਬੁੱਕ 'ਤੇ ਕਮੈਂਟ ਕੀਤਾ ਹੋਇਆ ਸੀ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਉਹ ਲਾਈਨਾਂ ਮੈਂ ਉੱਥੇ ਟਿੱਕਰੀ ਦੀ ਮੇਨ ਸਟੇਜ 'ਤੇ ਉਹ ਗਾਈਆਂ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤੀ, ਭੰਗੜਾ ਪਾਇਆ ਉਹਦੇ 'ਤੇ। ਉਸ ਤੋਂ ਬਾਅਦ ਆਪਣਾ ਰੋਜ਼ਾਨਾ ਸਪੋਕਸਮੈਨ 'ਤੇ ਮੇਰੀ ਇੰਟਰਵਿਊ ਹੋਈ, ਉੱਥੇ ਵੀ ਲਾਈਨਾਂ ਬੋਲੀਆਂ ਮੈਂ।
ਜੀ।
ਜਦੋਂ ਵਾਪਸ ਆਉਣਾ ਸੀਗਾ 3 ਦਿਨ ਬਾਅਦ, ਮੈਂ ਕਿਹਾ ਚਲੋ ਫਿਰ ਨਾਲ ਹਾਜ਼ਰੀ ਲਵਾ ਕੇ ਹੀ ਆਈਏ। ਜਦੋਂ ਮੈਂ ਉਹਨਾਂ ਨੂੰ ਮੈਂ ਉੱਥੋਂ ਵਾਪਸ ਆ ਰਿਹਾ ਸਟੇਜ 'ਤੇ ਗਾ ਕੇ, ਮੈਂ ਬਿੰਦਰ ਨੂੰ ਕਾਲ ਕੀਤਾ ਵੀ ਮੈਂ ਕਿਹਾ ਇਹ ਗਾਣਾ ਕੰਪਲੀਟ ਕਰ ਦੇ। ਉਹਨੇ ਜੀ ਟਾਈਮ ਨਹੀਂ ਲਾਇਆ, ਫਟਾਫਟ ਅੰਤਰੇ ਲਿਖ ਕੇ, ਇੱਕ ਫਰੈਂਡ ਹੈ ਮੇਰਾ ਪ੍ਰਗਟ ਜੈਲਦਾਰ, ਜਿਹਨੇ ਮੇਰਾ ਗਾਣਾ ਲਿਖਿਆ ਸੀ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ।
ਹੂੰ। ਜੀ।
ਦੋ ਤਿੰਨ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਐਡੀਸ਼ਨ ਕਰਨੇ ਆ ਇਹਦੇ 'ਤੇ। ਮੈਂ ਕਿਹਾ ਹਰਿਆਣੇ ਨੇ ਬਹੁਤ ਸਾਥ ਦਿੱਤਾ ਯਾਰ, ਮੈਂ ਕਿਹਾ ਹਰਿਆਣੇ ਦਾ ਜ਼ਿਕਰ ਜ਼ਰੂਰ ਪਾਓ, ਯੂਪੀ ਵਾਲਿਆਂ ਨੇ ਬੜਾ ਸਾਥ ਦਿੱਤਾ।
ਹੂੰ।
ਕੁਝ ਲਾਈਨਾਂ ਪ੍ਰਗਟ ਨੇ ਵਿੱਚ ਐਡ ਕਰ ਦਿੱਤੀਆਂ, ਬਾਕੀ ਬਿੰਦਰ ਬਾਈ ਨੇ ਫਟਾਫਟ ਗਾਣਾ ਭੇਜਿਆ।
ਹੂੰ।
ਮਿਊਜ਼ਿਕ ਡਾਇਰੈਕਟਰ ਹੈ ਮੁੰਡਾ ਸੰਨੀ ਨਾਗਰਾ, ਉਹ ਕਦੇ ਫੋਨ ਨਹੀਂ ਚੱਕਦਾ ਸਾਡਾ।
ਜੀ।
ਉਸ ਦਿਨ ਪਤਾ ਨਹੀਂ ਕੀ ਹੋ ਰਿਹਾ ਸੀ, ਜਿੱਦਾਂ ਕੁਦਰਤ ਆਪ ਨਹੀਂ ਕਰਾਉਂਦੀ। ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਕਿਹਾ ਗਾਣਾ ਇੱਦਾਂ ਇੱਦਾਂ ਰਿਲੀਜ਼ ਕਰਨਾ। ਕਹਿ ਰਿਹਾ ਬਾਈ ਆ ਜਾਓ, ਮੈਂ ਵੇਟ ਕਰਦਾ। ਉਹ 2-3 ਵਜੇ ਤੱਕ ਜਾਗਦਾ ਰਿਹਾ।
ਹੂੰ।
ਚੰਡੀਗੜ੍ਹ ਪਹੁੰਚ ਗਏ ਆਪਾਂ, ਗਾਣਾ ਰਿਕਾਰਡ ਕਰਕੇ। ਮੇਰੇ ਨਾਲ ਮਿੱਤਰ ਸੀ ਮੇਰਾ ਅਜੀਤ ਰੰਧਾਵਾ ਬਟਾਲੇ ਤੋਂ, ਕਹਿੰਦਾ ਵੀ ਬਾਈ ਗਾਣਾ ਕਰਨਾ ਹੈ ਅੱਜ।
ਜੀ।
ਗਾਣਾ ਰਿਕਾਰਡ ਕਰਕੇ ਆਪਾਂ ਸੌਂ ਗਏ ਹਾਂ ਆ ਕੇ, ਅਤੇ ਸਵੇਰੇ WhatsApp 'ਤੇ ਪਤੰਦਰ ਨੇ ਗਾਣਾ ਰੈਡੀ ਕਰਕੇ ਵਾਪਸ ਮੈਨੂੰ ਭੇਜਤਾ ਸੀ 5-6 ਵਜੇ ਸੰਨੀ ਨੇ।
ਜੀ।
ਉਹ ਮੈਂ ਗਾਣਾ ਜਸਵੀਰਪਾਲ ਭਾਜੀ ਜਸ ਰੈਕਡ ਵਾਲੇ, ਜਿਨ੍ਹਾਂ ਨੇ RajvirJawanda ਜੀ ਨੂੰ ਪੇਸ਼ ਕੀਤਾ ਸੀਗਾ, ਗੁਰਨਾਮ ਭੁੱਲਰ ਉਹਨਾਂ ਨੂੰ, ਬੜੇ ਅੱਛੇ ਇਨਸਾਨ ਹੈ।
ਹੂੰ।
ਮੈਂ ਕਿਹਾ ਜਸਵੀਰ ਵੀਰੇ ਗਾਣਾ ਅਰਜੈਂਟ ਰਿਲੀਜ਼ ਕਰਨਾ, ਕਹਿੰਦਾ ਤੂੰ ਭੇਜ ਦੇ। ਫਟਾਫਟ ਉਹਨਾਂ ਨੇ ਗਾਣਾ ਰਿਲੀਜ਼ ਕਰਤਾ। ਜਦੋਂ ਆਪਾਂ ਦਿੱਲੀ ਆਏ ਹਾਂ, ਹਰ ਇੱਕ ਟਰੈਕਟਰ 'ਤੇ ਉਹ ਲਾਈਨਾਂ ਲਿਖੀਆਂ ਹੋਈਆਂ ਸੀ, ਤੇਰੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਦਿੱਲੀ ਨਹੀਂ ਜਿੱਤ ਕੇ ਪੰਜਾਬ ਚੱਲਿਆ।
ਹੂੰ।
ਸਾਰੇ ਟਰੈਕਟਰਾਂ 'ਤੇ, ਹਰ ਕਿਤੇ ਰੀਲਾਂ 'ਤੇ, ਹਰ ਪਾਸੇ ਉਹ ਗਾਣਾ ਵੱਜ ਰਿਹਾ ਸੀ। ਜਿੱਦਾਂ ਕੁਦਰਤ ਆਪ ਕਈ ਕੰਮ ਕਰਾਉਂਦੀ ਹੁੰਦੀ ਹੈ ਅਤੇ ਕਿੱਦਾਂ ਸਾਡੀ ਅਰਦਾਸ ਉਹ ਪੂਰੀ ਹੋਈ ਹੈ।
ਜੀ।
ਜੀ। ਬਾਰਡਰਾਂ 'ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਉਹ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਕਹਿੰਦੇ ਦਿੱਲੀਏ, ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਮੈਂ ਥੋੜ੍ਹਾ ਜਿਹਾ ਨਾ ਇਹ ਗਾਣੇ ਦਾ ਪਿਛੋਕੜ ਜਾਣਨਾ ਚਾਹੂੰਗਾ ਜਿਹੜਾ ਹੁਣੇ ਆਪਾਂ ਗਾ ਕੇ ਹਟੇ ਹਾਂ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ।
ਜੀ।
ਇਹਦਾ ਪਿਛੋਕੜ ਕਿਵੇਂ ਕਿਵੇਂ ਇਹ ਗਾਣਾ ਤੁਹਾਡੇ ਤੱਕ ਪਹੁੰਚਿਆ? ਕੀ ਮਨ ਵਿੱਚ ਆਇਆ ਵੀ ਨਹੀਂ ਯਾਰ ਹੁਣ ਜਿੱਤ ਹੋ ਗਈ ਆ ਤੇ ਹੁਣ ਇਹ ਸ਼ਬਦ ਆ ਜਿਹੜੇ ਇਹ ਸਾਹਮਣੇ ਆਣੇ ਚਾਹੀਦੇ ਆ?
ਇਹ ਜਦੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਸੀ, ਆਪਣਾ ਇੱਕ ਸਾਲ ਉੱਥੇ ਲੰਗਰ ਚੱਲਦਾ ਰਿਹਾ।
ਜੀ।
ਮੈਂ ਜਦੋਂ ਵੀ ਜਾਂਦਾ ਸੀ ਲੰਗਰ 'ਚ ਸੇਵਾ ਕਰਨ, ਮੇਰੇ ਦਿਲ 'ਚ ਇੱਕ ਗੱਲ ਆਉਂਦੀ ਸੀ ਬਾਰ-ਬਾਰ ਕਿ ਮੈਂ ਮੇਨ ਸਟੇਜ 'ਤੇ ਨਹੀਂ ਜਾਣਾ। ਜਿੱਦਾਂ ਅਰਦਾਸ ਨਹੀਂ ਨਿਕਲਦੀ, ਇੱਕ ਤਾਂ ਹੁੰਦਾ ਬੰਦਾ ਸਪੈਸ਼ਲ ਅਰਦਾਸ ਕਰਦਾ, ਅੰਦਰੋਂ ਅਰਦਾਸ ਨਿਕਲਦੀ ਸੀ ਵੀ ਸੱਚੇ ਪਾਤਸ਼ਾਹ ਜੇ ਆਪਾਂ ਜਿੱਤ ਗਏ ਨਾ, ਮੈਂ ਮੇਨ ਸਟੇਜ 'ਤੇ ਉਸ ਦਿਨ ਜਾਊਂਗਾ।
ਜੀ।
ਮੈਂ ਕਦੇ ਨਹੀਂ ਬੋਲਿਆ, ਮੈਂ ਜਾਂਦਾ ਸੀ ਸੇਵਾ ਕਰਕੇ ਵਾਪਸ ਆ ਜਾਂਦਾ ਸੀ। ਜਦੋਂ ਸਾਡੇ ਬਿੱਲ ਵਾਪਸ ਹੋਏ ਆ, ਮੈਂ ਗਿਆ ਵੀ ਮੈਂ ਕਿਹਾ ਚਲੋ ਹਾਜ਼ਰੀ ਲਾ ਕੇ ਆਈਏ ਹੁਣ ਜਾ ਕੇ। ਮੈਂ ਉੱਥੇ ਪਹੁੰਚਿਆ, ਮੈਨੂੰ ਡਾਕਟਰ ਸਵੈਮਾਨ ਸਿੰਘ ਜੀ ਦੀ ਕਾਲ ਆਉਂਦੀ ਆ, ਪਤਾ ਨਹੀਂ ਕਿੱਥੋਂ ਉਹਨਾਂ ਨੇ ਨੰਬਰ ਲਿਆ। ਕਹਿੰਦਾ ਰੇਸ਼ਮ ਬੋਲਦਾ? ਮੈਂ ਕਿਹਾ ਹਾਂਜੀ। ਕਹਿੰਦਾ ਤੂੰ ਨਾ ਟਿੱਕਰੀ ਬਾਰਡਰ 'ਤੇ ਆਉਣਾ ਹੈ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਮੈਂ ਕੁੰਡਲੀ ਬਾਰਡਰ 'ਤੇ ਪਹੁੰਚਿਆ, ਆਪਣਾ ਉੱਥੇ ਲੰਗਰ ਦੀ ਸੇਵਾ ਕੀਤੀ, ਸਾਰੇ ਖੁਸ਼ ਸੀਗੇ, ਵਧੀਆ ਰਾਤ ਨੂੰ ਭੰਗੜਾ ਭੁੰਗੜਾ ਪਾ ਰਹੇ ਸੀਗੇ ਸਾਰੇ ਉੱਥੇ। ਅਤੇ ਨੈਕਸਟ ਡੇ ਜਦੋਂ ਫੇਰ ਉੱਠਿਆ ਮੈਂ ਕਿਹਾ ਵਾਪਸ ਚੱਲੀਏ। ਬਾਈ ਦੀ ਫੇਰ ਕਾਲ ਆਈ, ਕਹਿੰਦਾ ਤੂੰ ਆਇਆ ਨਹੀਂ। ਜਦੋਂ ਉਹਨਾਂ ਨੇ ਮੈਨੂੰ ਫੋਰਸ ਕੀਤਾ ਦੋ ਤਿੰਨ ਵਾਰ, ਮੈਂ ਕਿਹਾ ਚਲੋ ਚੱਲਦੇ ਹਾਂ ਬਈ।
ਜੀ।
ਆਪਾਂ ਟਿੱਕਰੀ ਬਾਰਡਰ ਪਹੁੰਚੇ ਹਾਂ, ਉੱਥੇ ਅੱਗੇ ਉਹਨਾਂ ਨੇ ਸਾਊਂਡ ਲਾਈ ਹੈ, ਮਿਊਜੀਸ਼ੀਅਨ ਅਰੇਂਜ ਕੀਤੇ ਹੋਏ ਆ ਸਾਰੇ। ਕੁਦਰਤ ਕਿੱਦਾਂ ਮਤਲਬ ਸਾਡੀਆਂ ਅਰਦਾਸਾਂ ਪੂਰੀ ਕਰ, ਕਹਿੰਦੇ ਇੱਥੇ ਗਾ ਕੁਝ। ਮੈਂ ਉਦੋਂ ਕਿਸਾਨੀ 'ਤੇ ਹਜੇ ਉਸ ਟਾਈਮ ਲੇਟੈਸਟ ਜਿਹੜਾ ਮੌਕਾ ਸੀ, ਪਹਿਲਾਂ ਤਾਂ ਕਿਸਾਨੀ 'ਤੇ ਗੀਤ ਕੀਤੇ ਸੀ ਆਪਾਂ ਨੇ। ਅਤੇ ਮੈਂ ਮੋਬਾਈਲ ਖੋਲ੍ਹਿਆ, ਉੱਥੇ ਬਾਈ ਬਿੰਦਰ ਮਾਨ ਜੀ ਜਿਹੜੇ ਰਾਈਟਰ ਨੇ, ਉਹਨਾਂ ਨੇ ਮੇਰੀ ਫੇਸਬੁੱਕ 'ਤੇ ਕਮੈਂਟ ਕੀਤਾ ਹੋਇਆ ਸੀ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਉਹ ਲਾਈਨਾਂ ਮੈਂ ਉੱਥੇ ਟਿੱਕਰੀ ਦੀ ਮੇਨ ਸਟੇਜ 'ਤੇ ਉਹ ਗਾਈਆਂ, ਲੋਕਾਂ ਨੇ ਬੜੀ ਐਪਰੀਸ਼ੀਏਟ ਕੀਤੀ, ਭੰਗੜਾ ਪਾਇਆ ਉਹਦੇ 'ਤੇ। ਉਸ ਤੋਂ ਬਾਅਦ ਆਪਣਾ ਰੋਜ਼ਾਨਾ ਸਪੋਕਸਮੈਨ 'ਤੇ ਮੇਰੀ ਇੰਟਰਵਿਊ ਹੋਈ, ਉੱਥੇ ਵੀ ਲਾਈਨਾਂ ਬੋਲੀਆਂ ਮੈਂ।
ਜੀ।
ਜਦੋਂ ਵਾਪਸ ਆਉਣਾ ਸੀਗਾ 3 ਦਿਨ ਬਾਅਦ, ਮੈਂ ਕਿਹਾ ਚਲੋ ਫਿਰ ਨਾਲ ਹਾਜ਼ਰੀ ਲਵਾ ਕੇ ਹੀ ਆਈਏ। ਜਦੋਂ ਮੈਂ ਉਹਨਾਂ ਨੂੰ ਮੈਂ ਉੱਥੋਂ ਵਾਪਸ ਆ ਰਿਹਾ ਸਟੇਜ 'ਤੇ ਗਾ ਕੇ, ਮੈਂ ਬਿੰਦਰ ਨੂੰ ਕਾਲ ਕੀਤਾ ਵੀ ਮੈਂ ਕਿਹਾ ਇਹ ਗਾਣਾ ਕੰਪਲੀਟ ਕਰ ਦੇ। ਉਹਨੇ ਜੀ ਟਾਈਮ ਨਹੀਂ ਲਾਇਆ, ਫਟਾਫਟ ਅੰਤਰੇ ਲਿਖ ਕੇ ਇੱਕ ਫਰੈਂਡ ਹੈ ਮੇਰਾ ਪ੍ਰਗਟ ਜੈਲਦਾਰ, ਜਿਹਨੇ ਮੇਰਾ ਗਾਣਾ ਲਿਖਿਆ ਸੀ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ।
ਹੂੰ। ਜੀ।
ਦੋ ਤਿੰਨ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਦੋ ਐਡੀਸ਼ਨ ਕਰਨੇ ਆ ਇਹਦੇ ਤੇ। ਮੈਂ ਕਿਹਾ ਹਰਿਆਣੇ ਨੇ ਬਹੁਤ ਸਾਥ ਦਿੱਤਾ ਯਾਰ। ਮੈਂ ਕਿਹਾ ਹਰਿਆਣੇ ਦਾ ਜ਼ਿਕਰ ਜ਼ਰੂਰ ਪਾਓ, ਯੂਪੀ ਵਾਲਿਆਂ ਨੇ ਬੜਾ ਸਾਥ ਦਿੱਤਾ। ਕੁਝ ਲਾਈਨਾਂ ਪ੍ਰਗਟ ਨੇ ਵਿੱਚ ਐਡ ਕਰ ਦਿੱਤੀਆਂ, ਬਾਕੀ ਬਿੰਦਰ ਬਾਈ ਨੇ ਫਟਾਫਟ ਗਾਣਾ ਭੇਜਿਆ। ਮਿਊਜ਼ਿਕ ਡਾਇਰੈਕਟਰ ਹੈ ਮੁੰਡਾ ਸੰਨੀ ਨਾਗਰਾ, ਉਹ ਕਦੇ ਫੋਨ ਨਹੀਂ ਚੱਕਦਾ ਸਾਡਾ।
ਜੀ।
ਉਸ ਦਿਨ ਪਤਾ ਨਹੀਂ ਕੀ ਹੋ ਰਿਹਾ ਸੀ, ਜਿੱਦਾਂ ਕੁਦਰਤ ਆਪ ਨਹੀਂ ਕਰਾਉਂਦੀ। ਮੈਂ ਉਹਨੂੰ ਫੋਨ ਮਾਰਿਆ ਵੀ ਮੈਂ ਕਿਹਾ ਗਾਣਾ ਇੱਦਾਂ ਇੱਦਾਂ ਰਿਲੀਜ਼ ਕਰਨਾ। ਕਹਿ ਰਿਹਾ ਬਾਈ ਆ ਜਾਓ, ਮੈਂ ਵੇਟ ਕਰਦਾ। ਉਹ 2-3 ਵਜੇ ਤੱਕ ਜਾਗਦਾ ਰਿਹਾ। ਚੰਡੀਗੜ੍ਹ ਪਹੁੰਚ ਗਏ ਆਪਾਂ, ਗਾਣਾ ਰਿਕਾਰਡ ਕਰਕੇ। ਮੇਰੇ ਨਾਲ ਮਿੱਤਰ ਸੀ ਮੇਰਾ ਅਜੀਤ ਰੰਧਾਵਾ ਬਟਾਲੇ ਤੋਂ, ਕਹਿੰਦਾ ਵੀ ਬਾਈ ਗਾਣਾ ਕਰਨਾ ਹੈ ਅੱਜ। ਗਾਣਾ ਰਿਕਾਰਡ ਕਰਕੇ ਆਪਾਂ ਸੌਂ ਗਏ ਹਾਂ ਆ ਕੇ, ਤੇ ਸਵੇਰੇ WhatsApp ਤੇ ਪਤੰਦਰ ਨੇ ਗਾਣਾ ਰੈਡੀ ਕਰਕੇ ਵਾਪਸ ਮੈਨੂੰ ਭੇਜਤਾ ਸੀ 5-6 ਵਜੇ ਸੰਨੀ ਨੇ। ਉਹ ਮੈਂ ਗਾਣਾ ਜਸਵੀਰਪਾਲ ਭਾਜੀ ਜਸ ਰੈਕਡ ਵਾਲੇ, ਜਿਨ੍ਹਾਂ ਨੇ ਰਾਜਵੀਰ ਜਵੰਦਾ ਜੀ ਨੂੰ ਪੇਸ਼ ਕੀਤਾ ਸੀਗਾ, ਗੁਰਨਾਮ ਭੁੱਲਰ ਉਹਨਾਂ ਨੂੰ, ਬੜੇ ਅੱਛੇ ਇਨਸਾਨ ਹੈ। ਮੈਂ ਕਿਹਾ ਜਸਵੀਰ ਵੀਰੇ ਗਾਣਾ ਅਰਜੈਂਟ ਰਿਲੀਜ਼ ਕਰਨਾ, ਕਹਿੰਦਾ ਤੂੰ ਭੇਜ ਦੇ। ਫਟਾਫਟ ਉਹਨਾਂ ਨੇ ਗਾਣਾ ਰਿਲੀਜ਼ ਕਰਤਾ। ਜਦੋਂ ਆਪਾਂ ਦਿੱਲੀ ਆਏ ਹਾਂ, ਹਰ ਇੱਕ ਟਰੈਕਟਰ ਤੇ ਉਹ ਲਾਈਨਾਂ ਲਿਖੀਆਂ ਹੋਈਆਂ ਸੀ, ਤੇਰੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ। ਸਾਰੇ ਟਰੈਕਟਰਾਂ ਤੇ, ਹਰ ਕਿਤੇ ਰੀਲਾਂ ਤੇ, ਹਰ ਪਾਸੇ ਉਹ ਗਾਣਾ ਵੱਜ ਰਿਹਾ ਸੀ। ਜਿੱਦਾਂ ਕੁਦਰਤ ਆਪ ਕਈ ਕੰਮ ਕਰਾਉਂਦੀ ਹੁੰਦੀ ਹੈ ਤੇ ਕਿੱਦਾਂ ਸਾਡੀ ਅਰਦਾਸ ਉਹ ਪੂਰੀ ਹੋਈ ਹੈ।